Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਆਪ ਸਾਰਿਆਂ ਦਾ ਇਸ ਚੈਨਲ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਾਂਗੇ ਕਿ ਕਿਵੇਂ ਪਤਾ ਲੱਗੇ ਸ਼ਹੀਦ ਸਿੰਘਾਂ ਦਾ ਪਹਿਰਾ ਸਾਡੇ ਨਾਲ ਹੈ ਤੇ ਉਹਨਾਂ ਦਾ ਆਸ਼ੀਰਵਾਦ ਸਾਡੇ ਨਾਲ ਹੈ। ਇਹ ਵੀ ਗੱਲਬਾਤ ਕਰਾਂਗੇ ਕਿ ਤੁਹਾਡੇ ਉੱਤੇ ਸ਼ਹੀਦ ਸਿੰਘਾਂ ਦਾ ਜਾਂ ਰੱਬੀ ਰੂਹਾਂ ਦਾ ਪਹਿਰਾ ਲੱਗਿਆ ਹੋਇਆ ਹੈ, ਉਹ ਤੁਹਾਡੀ ਕਿਵੇਂ ਰੱਖਿਆ ਕਰ ਰਹੇ ਹਨ। ਅੱਜ ਦੇ ਵੀਡੀਓ ਰਾਹੀਂ ਆਪਾਂ ਇਸੇ ਬਾਰੇ ਗੱਲਬਾਤ ਕਰਾਂਗੇ ਜੀ। ਅੱਜ ਦੇ ਯੁੱਗ ਦੇ ਵਿੱਚ ਜੇ ਕੋਈ ਵੀ ਮਨੁੱਖ ਰੱਬੀ ਰਾਹ ਤੇ ਚੱਲ ਰਿਹਾ ਹੈ ਜਾਂ ਫਿਰ ਸਿਮਰਨ ਦੇ ਵਿੱਚ ਦਿਨ ਰਾਤ ਆਪਣੇ ਮਨ ਨੂੰ ਇਕਾਗਰ ਬਣਾਈ ਰੱਖਦਾ ਹੈ, ਉਸ ਦੇ ਉੱਤੇ Waheguru ਦੀ, ਪਰਮਾਤਮਾ ਦੀ ਬਹੁਤ ਹੀ ਕਿਰਪਾ ਹੋਣ ਲੱਗ ਜਾਂਦੀ ਹੈ ਜੀ। ਉਸ ਦੇ ਨਾਲ ਹਰ ਵੇਲੇ ਰੱਬੀ ਸ਼ਕਤੀਆਂ ਰਹਿਣ ਲੱਗ ਜਾਂਦੀਆਂ ਹਨ। ਇਹ ਰੱਬੀ ਰੂਹਾਂ ਜਾਂ ਸ਼ਹੀਦ ਸਿੰਘ ਸਿਮਰਨ ਕਰਨ ਵਾਲੇ ਮਨੁੱਖ ਦੇ ਨਾਲ ਸਦਾ ਸਹਾਈ ਹੋ ਜਾਂਦੇ ਹਨ। ਉਹ ਹਰ ਸਮੇਂ ਸਾਡੀ ਰੱਖਿਆ ਵੀ ਕਰਦੇ ਹਨ। ਪਰ ਇਹ ਸਾਨੂੰ ਕਿਵੇਂ ਪਤਾ ਲੱਗੇ ਕਿ ਸਾਡੇ ਉੱਤੇ ਸ਼ਹੀਦ ਸਿੰਘਾਂ ਜਾਂ ਫਿਰ ਰੱਬੀ ਰੂਹਾਂ ਦਾ ਪਹਿਰਾ ਲੱਗਿਆ ਹੋਇਆ ਹੈ? ਇਸ ਲਈ ਅੱਜ ਆਪਾਂ ਆਪ ਜੀਆਂ ਨੂੰ ਕੁਝ ਨਿਸ਼ਾਨੀਆਂ ਦੱਸਾਂਗੇ, ਜਿਸ ਨਾਲ ਆਪ ਜੀਆਂ ਨੂੰ ਉਹਨਾਂ ਰੱਬੀ ਰੂਹਾਂ ਜਾਂ ਸ਼ਕਤੀਆਂ ਦੇ ਬਾਰੇ ਪਤਾ ਲੱਗ ਜਾਵੇਗਾ ਕਿ ਉਹ ਸਾਡੇ ਅੰਗ ਸੰਗ ਸਹਾਈ ਹਨ। ਉਹਨਾਂ ਬਾਰੇ ਆਪ ਜੀਆਂ ਨੂੰ ਪਤਾ ਲੱਗ ਸਕੇ, ਇਸ ਲਈ ਪਹਿਲੀ ਨਿਸ਼ਾਨੀ ਹੁੰਦੀ ਹੈ ਕਿ ਜਦੋਂ ਸਾਡੀ ਹਰ ਰੋਜ਼ 3 ਵਜੇ ਤੋਂ ਲੈ ਕੇ ਸਵੇਰੇ 5 ਵਜੇ ਤੱਕ ਆਪਣੇ ਆਪ ਹੀ ਜਾਗ ਖੁੱਲ੍ਹ ਜਾਂਦੀ ਹੈ, ਤੁਸੀਂ ਉਸ ਸਮੇਂ ਸੁੱਤੇ ਨਹੀਂ ਰਹਿ ਸਕਦੇ। ਜੇ ਤੁਹਾਡੇ ਨਾਲ ਕੋਈ ਰੱਬੀ ਸ਼ਕਤੀ ਹੈ ਤਾਂ ਤੁਸੀਂ ਜ਼ਰੂਰ ਕਦੇ ਕੋਈ ਪੁੰਨ ਕੀਤੇ ਹੋਣਗੇ, ਜੋ ਪਿਛਲੇ ਕਈ ਜਨਮਾਂ ਵਿੱਚ ਜਾਂ ਫਿਰ ਇਸ ਜਨਮ ਦੇ ਵਿੱਚ ਕੀਤੇ ਹੋਣਗੇ, ਜਿਸ ਕਾਰਨ ਤੁਹਾਡੀ ਜਾਗ ਖੁੱਲ੍ਹਦੀ ਹੈ ਤੇ ਮਨ ਤੇ ਦਿਮਾਗ ਦੇ ਵਿੱਚ ਆਉਂਦਾ ਹੈ ਕਿ ਅਸੀਂ ਹੁਣ ਸਿਮਰਨ ਕਰ ਲਈਏ, ਅਸੀਂ ਇਸ ਸਮੇਂ ਨੂੰ ਐਵੇਂ ਹੀ ਨਾ ਗਵਾਈਏ, ਜਿਸ ਕਾਰਨ ਇਹ ਰੱਬੀ ਸ਼ਕਤੀਆਂ ਤੁਹਾਡੇ ਅੰਗ ਸੰਗ ਰਹਿੰਦੀਆਂ ਹਨ। ਦੂਸਰੀ ਨਿਸ਼ਾਨੀ ਵਿੱਚ ਤੁਹਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਇੱਕਦਮ ਕਾਫੀ ਤਕਲੀਫਾਂ ਤੇ ਪ੍ਰੋਬਲਮਸ ਆਉਣ ਲੱਗ ਜਾਂਦੀਆਂ ਹਨ, ਜਿਨ੍ਹਾਂ ਦਾ ਆਪ ਜੀਆਂ ਨੂੰ ਕੋਈ ਪਤਾ ਵੀ ਨਹੀਂ ਹੁੰਦਾ। ਤਾਂ ਫਿਰ ਇੱਕਦਮ ਚਮਤਕਾਰੀ ਰੂਹਾਨੀ ਢੰਗ ਦੇ ਨਾਲ ਇਹ ਸਾਰੀ ਪ੍ਰੋਬਲਮਸ ਤੇ ਤਕਲੀਫਾਂ ਆਪਣੇ ਆਪ ਖਤਮ ਵੀ ਹੋ ਜਾਂਦੀਆਂ ਹਨ, ਜਿਵੇਂ ਕੁਝ ਹੋਇਆ ਹੀ ਨਹੀਂ ਹੁੰਦਾ। ਇਹ ਵੀ ਇੱਕ ਨਿਸ਼ਾਨੀ ਹੁੰਦੀ ਹੈ ਜਿਹੜੀ ਤੁਹਾਡੇ ਕੋਲ ਰੱਬੀ ਸ਼ਕਤੀਆਂ ਹਾਜ਼ਰ ਨਾਜ਼ਿਰ ਰਹਿੰਦੀਆਂ ਹਨ। ਤੀਸਰੀ ਨਿਸ਼ਾਨੀ ਵਿੱਚ ਜਦੋਂ ਤੁਸੀਂ ਕੋਈ ਗੁਰਮੰਤਰ ਜਾਂ ਸਿਮਰਨ ਸੁਣਦੇ ਹੋ ਜਾਂ ਕਿਸੇ ਗੁਰਦੁਆਰੇ ਜਾ ਕੇ ਕੋਈ ਕਥਾ ਸਿਮਰਨ ਸੁਣਦੇ ਹੋ, ਇੱਕਦਮ ਤੁਹਾਡੇ ਸਰੀਰ ਦੇ ਰੋਂਗਟੇ ਖੜ੍ਹੇ ਹੋ ਜਾਂਦੇ ਹਨ, ਜਿਸ ਨਾਲ ਤੁਸੀਂ ਚੰਗਾ ਮਹਿਸੂਸ ਵੀ ਕਰਦੇ ਹੋ। ਇਹ ਵੀ ਇੱਕ ਨਿਸ਼ਾਨੀ ਹੁੰਦੀ ਹੈ ਕਿ ਕੋਈ ਰੱਬੀ ਸ਼ਕਤੀ ਆਪ ਜੀ ਦੇ ਨਾਲ ਹੈ। ਚੌਥੀ ਨਿਸ਼ਾਨੀ, ਤੁਹਾਡੀ ਬਿਨਾਂ ਮੰਗੇ ਹੀ ਕੋਈ ਅਰਦਾਸ ਪੂਰੀ ਹੋ ਜਾਂਦੀ ਹੈ। ਅਜੇ ਬਸ ਤੁਸੀਂ ਉਸ ਬਾਰੇ ਮਾੜਾ ਮੋਟਾ ਹੀ ਸੋਚਿਆ ਹੁੰਦਾ ਹੈ ਕਿ ਰੱਬ ਸਾਨੂੰ ਇਹ ਵੀ ਦੇ ਦੇਵੇ, ਉਹ ਅਰਦਾਸ ਪੂਰੀ ਹੋ ਜਾਂਦੀ ਹੈ। ਫਿਰ ਤੁਸੀਂ ਸੋਚਦੇ ਹੋ ਕਿ ਅਜੇ ਤਾਂ ਅਸੀਂ ਇਸ ਬਾਰੇ ਸੋਚ ਹੀ ਰਹੇ ਸੀ, ਫਿਰ ਇਹ ਸਾਡੀ ਗੱਲ ਕਿਵੇਂ ਪੂਰੀ ਹੋ ਗਈ ਹੈ, ਇਹ ਅਰਦਾਸ ਕਿਵੇਂ ਪੂਰੀ ਹੋ ਗਈ ਹੈ। ਜੇ ਇੱਦਾਂ ਦੇ ਚਮਤਕਾਰ ਤੁਹਾਡੇ ਨਾਲ ਵੀ ਹੋਏ ਹੋਣਗੇ ਤਾਂ ਸਾਡੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਪੰਜਵੀਂ ਨਿਸ਼ਾਨੀ, ਜਦੋਂ ਵੀ ਤੁਹਾਡੇ ਹਿਰਦੇ ਜਾਂ ਮਨ ਦੇ ਵਿੱਚ ਕੋਈ ਵੀ ਸਵਾਲ ਕਿਸੇ ਵੀ ਵਿਸ਼ੇ ਨੂੰ ਲੈ ਕੇ ਆਇਆ ਹੋਵੇਗਾ ਤਾਂ ਉਸ ਦਾ ਜਵਾਬ ਤੁਹਾਨੂੰ ਆਪਣੇ ਆਪ ਕਿਸੇ ਨਾ ਕਿਸੇ ਤਰੀਕੇ ਰੱਬੀ ਸ਼ਕਤੀਆਂ ਵੱਲੋਂ ਮਿਲ ਜਾਂਦਾ ਹੈ। ਜਿਵੇਂ ਇੱਕਦਮ ਕਿਸੇ ਕਿਤਾਬ ਦਾ ਇਹੋ ਜਿਹੀ ਮਿਲ ਜਾਣਾ ਜਿਸ ਵਿੱਚ ਸਾਰੇ ਹੀ ਤੁਹਾਡੇ ਸਵਾਲਾਂ ਦੇ ਜਵਾਬ ਹੋਣ, ਫੋਨ ਦੇ ਉੱਤੇ ਇੱਕਦਮ ਕੋਈ ਮੈਸੇਜ ਆ ਜਾਣਾ ਜਾਂ ਆਂਦੇ ਜਾਂਦੇ ਰਸਤੇ ਦੇ ਵਿੱਚ ਕੁਝ ਇਹੋ ਜਿਹਾ ਪੜ੍ਹ ਲੈਣਾ ਜਿਸ ਦੇ ਨਾਲ ਤੁਹਾਨੂੰ ਆਪਣੇ ਸਾਰਿਆਂ ਪ੍ਰਸ਼ਨਾਂ ਦਾ ਉੱਤਰ ਮਿਲ ਜਾਂਦਾ ਹੈ, ਜਾਂ ਫਿਰ ਕਿਸੇ ਅਣਜਾਣੇ ਇਨਸਾਨ ਵੱਲੋਂ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਦੇ ਕੇ ਚਲੇ ਜਾਣਾ। ਇਹ ਸਭ ਨਿਸ਼ਾਨੀਆਂ ਵੀ ਰੱਬੀ ਰੂਹਾਂ ਦੇ ਸਾਡੇ ਕੋਲ ਤੇ ਨਾਲ ਹੋਣ ਦੀਆਂ ਹੁੰਦੀਆਂ ਹਨ। ਛੇਵੀਂ ਨਿਸ਼ਾਨੀ ਵਿੱਚ ਤੁਹਾਨੂੰ ਅਣਜਾਣ ਚੀਜ਼ਾਂ ਬਾਰੇ ਆਪਣੇ ਆਪ ਗਿਆਨ ਹੋ ਜਾਂਦਾ ਹੈ। ਜਿਨ੍ਹਾਂ ਚੀਜ਼ਾਂ ਨੂੰ ਤੁਸੀਂ ਕਦੇ ਵੇਖਿਆ, ਸੁਣਿਆ ਜਾਂ ਤੁਹਾਨੂੰ ਪਤਾ ਵੀ ਨਹੀਂ ਹੁੰਦਾ, ਪਰ ਅਚਾਨਕ ਵੇਖਣ ਦੇ ਨਾਲ ਉਹਨਾਂ ਬਾਰੇ ਪਤਾ ਲੱਗ ਜਾਂਦਾ ਹੈ, ਉਹਨਾਂ ਦੀ ਨੌਲੇਜ ਹੋ ਜਾਂਦੀ ਹੈ। ਕੋਈ ਸਵਾਲ ਕਰੇ ਤਾਂ ਇੱਕਦਮ ਸਾਡੇ ਮੁਖ ਵਿੱਚੋਂ ਬਹੁਤ ਜਲਦੀ ਜਵਾਬ ਨਿਕਲ ਜਾਂਦਾ ਹੈ ਕਿ ਜਿਵੇਂ ਉਹ ਜਵਾਬ ਸਾਨੂੰ ਪਹਿਲਾਂ ਹੀ ਪਤਾ ਸੀ ਅਤੇ ਜਵਾਬ ਅਸੀਂ ਪੂਰੇ ਕੌਨਫੀਡੈਂਸ ਦੇ ਨਾਲ ਦੇਣਾ ਵੀ ਸ਼ੁਰੂ ਕਰ ਦਿੰਦੇ ਹਾਂ। ਇਹ ਵੀ ਇੱਕ ਚਮਤਕਾਰੀ ਨਿਸ਼ਾਨੀ ਹੀ ਗਿਣੀ ਜਾਂਦੀ ਹੈ ਤੇ ਇਹ ਵੀ ਨਿਸ਼ਾਨੀ ਦੱਸਦੀ ਹੈ ਕਿ ਤੁਹਾਡੇ ਨਾਲ ਸ਼ਹੀਦ ਸਿੰਘਾਂ ਤੇ ਰੂਹਾਨੀ ਸ਼ਕਤੀਆਂ ਦਾ ਪਹਿਰਾ ਹੈ। ਸੱਤਵੀਂ ਨਿਸ਼ਾਨੀ ਦੱਸਦੀ ਹੈ ਕਿ ਜਦੋਂ ਵੀ ਤੁਸੀਂ ਇਕੱਲੇ ਕਿਤੇ ਸਾਧਨਾ ਵਿੱਚ, ਸਿਮਰਨ ਵਿੱਚ ਬੈਠੇ ਹੋ ਜਾਂ ਘਰ ਵਿੱਚ ਹੀ ਤੁਹਾਨੂੰ ਬਹੁਤ ਸੋਹਣੀ ਅਤੇ ਤੇਜ਼ ਖੁਸ਼ਬੂ ਬਿਨਾਂ ਕਾਰਨ ਆਏ ਜਾਂ ਆਲੇ ਦੁਆਲੇ ਕੋਈ ਫੁੱਲ ਵੀ ਨਹੀਂ ਹੁੰਦਾ, ਪਰ ਫੇਰ ਵੀ ਤੁਹਾਨੂੰ ਪਰਫਿਊਮ ਦੀ ਤਰ੍ਹਾਂ ਖੁਸ਼ਬੂ ਬਹੁਤ ਜ਼ਿਆਦਾ ਆਉਂਦੀ ਹੈ।
ਤਾਂ ਤੁਸੀਂ ਸੋਚਦੇ ਹੋ ਕਿ ਐਨੀ ਖੁਸ਼ਬੂ ਕਿੱਥੋਂ ਆ ਰਹੀ ਹੈ, ਤਾਂ ਇਹ ਬਿਲਕੁਲ ਪੱਕੀ ਨਿਸ਼ਾਨੀ ਹੁੰਦੀ ਹੈ ਕਿ ਤੁਹਾਡੇ ਉੱਤੇ ਸ਼ਹੀਦ ਸਿੰਘਾਂ ਦਾ ਪਹਿਰਾ ਲੱਗਿਆ ਹੋਇਆ ਹੈ। ਤਾਂ ਤੁਸੀਂ ਉਹਨਾਂ ਨੂੰ ਸਤਿਕਾਰ ਦਿਓ ਤੇ ਵਾਹਿਗੁਰੂ ਜੀਆਂ ਦਾ ਸ਼ੁਕਰਾਨਾ ਵੀ ਕਰੋ। ਸਵੇਰੇ ਉੱਠ ਕੇ ਵਾਹਿਗੁਰੂ ਜੀਆਂ ਦਾ ਸ਼ੁਕਰਾਨਾ ਕਰਨਾ ਬਹੁਤ ਜ਼ਰੂਰੀ ਹੈ ਤੇ ਇਹ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਇਹ ਸ਼ੁਕਰਾਨਾ ਕਰਿਆ ਕਰੋ ਕਿ ਹੇ ਵਾਹਿਗੁਰੂ ਜੀ, ਤੁਹਾਡੀ ਮਿਹਰ ਦੇ ਨਾਲ ਰਾਤ ਵੱਡੀ ਸੁੱਖ ਦੀ ਬਤੀਤ ਹੋਈ ਹੈ ਤੇ ਤੁਸੀਂ ਸਾਨੂੰ ਜਾਗਣਾ ਬਖਸ਼ਿਆ ਹੈ। ਇਸ ਦੇ ਨਾਲ ਸਿਮਰਨ ਵੀ ਕਰਿਆ ਕਰੋ। ਰਾਤ ਨੂੰ ਸੌਣ ਸਮੇਂ ਵੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਿਆ ਕਰੋ ਕਿ ਵਾਹਿਗੁਰੂ ਜੀ, ਤੁਹਾਡੀ ਮਿਹਰ ਸਦਕਾ ਦਿਨ ਬੜਾ ਵਧੀਆ ਬਤੀਤ ਹੋਇਆ ਹੈ ਤੇ ਵਾਹਿਗੁਰੂ ਜੀ, ਸਾਡੇ ਉੱਤੇ ਕਿਰਪਾ ਕਰੋ ਤੇ AmritVela ਸਾਨੂੰ ਬਖਸ਼ੋ। ਇਹ ਸਨ ਸੀ ਜੀ ਕੁਝ ਨਿਸ਼ਾਨੀਆਂ ਜਿਨ੍ਹਾਂ ਨਾਲ ਆਪਾਂ ਪਤਾ ਕਰ ਸਕਦੇ ਹਾਂ ਕਿ ਸਿੰਘ ਸ਼ਹੀਦਾਂ ਦਾ ਪਹਿਰਾ ਤੇ ਰੱਬੀ ਰੂਹਾਨੀ ਸ਼ਕਤੀਆਂ ਦਾ ਪਹਿਰਾ ਸਾਡੇ ਉੱਤੇ ਹੈ, ਸਾਡੇ ਨਾਲ ਹੈ। ਇੱਦਾਂ ਦੀ ਹੋਰ ਵੀਡੀਓਜ਼ ਵੇਖਣ ਲਈ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਜੀ। ਫੇਰ ਮਿਲਦੇ ਹਾਂ ਇੱਕ ਨਈ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।